ਬੀ.ਆਰ. ਅੰਬੇਡਕਰ ਸਪੋਰਟਸ ਕਲੱਬ ਵੱਲੋਂ 10ਵਾਂ ਟੂਰਨਾਮੈਂਟ ਮੁਹੱਲਾ ਗੁਰੂ ਰਵਿਦਾਸਪੁਰਾ ਵਿਖੇ ਕਰਵਾਇਆ ਜਾ ਰਿਹਾ ਹੈ। ਅੱਜ ਟੂਰਨਾਮੈਂਟ ਦਾ ਲਾਸਟ ਡੇ ਹੈ। ਲਗਾਤਾਰ 4 ਦਿਨ ਤੋਂ ਮੈਚ ਕਰਵਾਏ ਜਾ ਰਹੇ ਨੇ। ਬਹੁਤ ਹੀ ਵਧੀਆ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਨੰਗਲ ਜੀਵਨ ਦਾ ਮੈਚ ਹੋਣ ਜਾ ਰਿਹਾ। ਟਾਸ।
ਸਟੇਜ ਪਲੀਜ਼, ਖੋਖੇ।
ਬਹੁਤ ਹੀ ਤਗੜਾ ਮੈਚ ਹੋਣ। ਦੱਸ ਦੇਣ।
ਚਟਨੀ, ਟੱਚ ਛੱਡ ਦੇ।
ਹੈਲੋ।
ਹੈਲੋ। ਲੈ ਵੀ।
ਸੁਪਰ ਸੀ।
ਕਿਆ ਬਾਤ!
ਬਹੁਤ ਹੀ ਤਗੜੀ। ਏਕਤਾ ਲਹਿਰ ਤੋਂ ਜਸਵਿੰਦਰ ਚੁੰਬਰ ਜੀ, ਜੋ ਕਿ ਵਿਸ਼ੇਸ਼ ਤੌਰ ਤੇ ਲਾਈਵ ਕਵਰ ਕਰਨ ਪਹੁੰਚੇ ਨੇ, ਇਹਨਾਂ ਦਾ ਵਿਸ਼ੇਸ਼ ਸਨਮਾਨ।
ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਜੁੜ ਚੁੱਕੇ ਹਾਂ ਤੁਸੀਂ ਏਕਤਾ ਲਹਿਰ ਦੇ ਪੇਜ ਦੇ ਨਾਲ ਔਰ ਇਸ ਵੇਲੇ ਮੈਂ ਮੁਹੱਲਾ ਰਵਿਦਾਸਪੁਰੇ ਹਾਂ, ਜਿੱਥੇ 10 ਦਿਨ ਤੇ ਦਾ 10ਵਾਂ ਟੂਰਨਾਮੈਂਟ ਹੈ ਜਿਹੜਾ ਮੁਹੱਲਾ ਰਵਿਦਾਸਪੁਰ ਕ੍ਰਿਕਟ ਦਾ ਕਰਵਾਇਆ ਜਾ ਰਿਹਾ। ਉਹ ਮੇਰੇ ਨਾਲ ਮੁਹੱਲਾ ਕਮੇਟੀ ਆ ਔਰ ਨੌਜਵਾਨ ਸਾਥੀ ਆ ਜਿਹੜੇ ਇਸ ਉਪਰਾਲੇ ਨੂੰ ਚਲਾ ਰਹੇ ਨੇ ਕਿ ਜਿਹੜਾ ਮੈਚ ਹੈ ਇਹ ਕ੍ਰਿਕਟ ਦਾ 4 ਦਿਨ ਤੋਂ ਚੱਲ ਰਿਹਾ, ਅੱਜ ਫਾਈਨਲ ਮੈਚ ਆ ਔਰ ਕਾਫੀ ਟੀਮਾਂ ਜਿਹੜੀਆਂ ਇੱਥੇ ਖੇਡ ਚੁੱਕੀਆਂ। ਕਮੇਟੀ ਮੈਂਬਰਾਂ ਤੋਂ ਜਾਣਕਾਰੀ ਲੈਂਦੇ ਆ ਕਿੱਦਾਂ ਕਹਿੰਦੇ ਹੁੰਦੇ ਨਾ ਕਿ ਲੋਕਾਂ ਦੇ ਖੱਤੇ ਵਿਹਲੇ ਕਰਾ ਕੇ ਜਿਹੜਾ ਸਾਨੂੰ ਇੱਥੇ ਮੈਚ ਕਰਾਉਣੇ ਪੈਂਦੇ ਆ, ਕਿਉਂਕਿ ਨਕੋਦਰ ਦੇ ਵਿੱਚ ਕੋਈ ਵੀ ਗਰਾਊਂਡ ਸਾਡੇ ਮੁਹੱਲਿਆਂ ਵਾਸਤੇ ਜਾਂ ਸ਼ਹਿਰ ਵਾਸਤੇ ਕੋਈ ਗਰਾਊਂਡ ਵੀ ਨਹੀਂ ਹੈਗੀ। ਆਓ ਕਮੇਟੀ ਮੈਂਬਰਾਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਕੀ ਨਾਮ ਜੀ ਆਪਣਾ?
ਅਦਿੱਤਿਆ ਕੁਮਾਰ ਜੀ।
ਹਾਂਜੀ, ਕਿੰਨਾ ਚਿਰ ਹੋ ਗਿਆ ਮੈਚ ਕਰਾਉਂਦਿਆਂ ਨੂੰ ਤੁਹਾਨੂੰ? ਕਿੰਨਵਾਂ ਟੂਰਨਾਮੈਂਟ ਹੈ?
ਇਹ ਜੀ 10 ਸਾਲ ਹੋ ਗਏ ਆ ਸਾਨੂੰ ਟੂਰਨਾਮੈਂਟ ਕਰਵਾਉਂਦਿਆਂ ਨੂੰ। ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਮ ਤੇ ਇਹ ਕਲੱਬ ਬਣਿਆ ਹੋਇਆ ਆ ਮੁਹੱਲੇ ਦਾ ਜੀ। ਉਹਨਾਂ ਦੇ ਨਾਮ ਤੇ, ਉਹਨਾਂ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਕਰਵਾਈਦਾ ਆ ਜੀ। ਇਹ 4 ਦਿਨ ਦਾ ਟੂਰਨਾਮੈਂਟ ਸੀਗਾ ਜੀ। ਅੱਜ ਲਾਸਟ ਡੇ ਆ, ਫਾਈਨਲ ਡੇ ਜੀ। ਤੇ ਇਹਦਾ ਪਹਿਲਾ ਪ੍ਰਾਈਜ਼ ਰੱਖਿਆ ਸੀਗਾ 21,000 ਪਲੱਸ ਕੱਪ ਆ, ਪਲੱਸ ਸ਼ੀਲਡਾਂ ਆ ਤੇ ਸਟੈਂਡਿੰਗ ਪੱਖਾ ਆ। ਤੇ ਸੈਕੰਡ ਪ੍ਰਾਈਜ਼ ਵੀ 11,000 ਪਲੱਸ ਕੱਪ ਪਲੱਸ ਸ਼ੀਲਡਾਂ ਤੇ ਪੱਖਾ ਆ ਸਟੈਂਡਿੰਗ, ਹਾਂਜੀ। ਤੇ ਇਹ ਉਪਰਾਲਾ ਅਸੀਂ ਤਾਂ ਕੀਤਾ ਆ ਜੀ, ਕਿਉਂਕਿ ਬਹੁਤ ਸਾਰੇ ਅੱਜ ਕੱਲ੍ਹ ਦਾ ਯੂਥ ਹੈ ਜਿਹੜਾ, ਉਹ ਭਟਕਿਆ ਹੋਇਆ ਆ ਜਾਂ ਨਸ਼ਿਆਂ ਵੱਲ ਤੇ ਜਾਂ ਫੋਨਾਂ 'ਚ। ਫੋਨ ਦਾ ਨਸ਼ਾ ਵੀ ਜੀ ਜਿਹੜਾ ਹੈਗਾ ਆ, ਉਹ ਦੂਸਰੇ ਨਸ਼ਿਆਂ ਨਾਲੋਂ ਬਹੁਤ ਭੈੜਾ ਆ, ਹਾਂਜੀ। ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਆ ਵੀ ਜਿਹੜੇ ਸਾਡੇ ਮੁਹੱਲੇ ਦੇ ਨੌਜਵਾਨ ਆ, ਉਹਨਾਂ 'ਚ ਬਹੁਤ ਟੈਲੈਂਟ ਆ, ਖੇਡਣ ਦਾ ਵੀ ਟੈਲੈਂਟ ਆ, ਕਿਉਂਕਿ ਸਾਡੇ ਕੋਲ ਪਹਿਲਾਂ ਹੀ ਅੱਜ ਤੋਂ 5 ਕੁ ਸਾਲ ਪਹਿਲਾਂ ਹੀ ਸਾਡੇ ਮੁਹੱਲੇ ਤੋਂ ਜਿਹੜੀ ਗਰਾਊਂਡ ਸੀ ਉਹ ਖੋਹ ਲਿੱਤੀ ਗਈ, ਉੱਥੇ ਯੂਨੀਵਰਸਿਟੀ ਬਣਾ ਦਿੱਤੀ ਗਈ ਆ, ਉਹਨਾਂ ਨੇ ਕੋਈ ਗਰਾਊਂਡ ਨਹੀਂ ਲਿੱਤੀ। ਇਸ ਕਰਕੇ ਸਾਨੂੰ ਕਿਸੇ ਸਾਡੇ ਵੀਰ ਭੈਣ ਦੇ ਜ਼ਿਮੀਂਦਾਰ ਦੀ ਹੈਲਪ ਲੈਣੀ ਪੈਂਦੀ ਆ ਹਰੇਕ ਸਾਲ ਟੂਰਨਾਮੈਂਟ ਕਰਵਾਉਣ ਨੂੰ, ਉਹਨਾਂ ਦਾ ਖੱਤਾ ਲੈਣਾ ਪੈਂਦਾ ਆ, ਫਿਰ ਉਹ ਗਰਾਊਂਡ ਪ੍ਰੋਪਰ ਤਰੀਕੇ ਨਾਲ ਤਿਆਰ ਹੋ ਕੇ ਬਹੁਤ ਮਿਹਨਤ ਲੱਗਦੀ ਆ। ਠੀਕ ਹੈ ਜੀ। ਇਸ ਲਈ ਸਾਡੀ ਬੇਨਤੀ ਇਹ ਆ ਵੀ ਸਾਨੂੰ ਮੁਹੱਲੇ 'ਚ ਗਰਾਊਂਡ ਹੋਣੀ ਚਾਹੀਦੀ ਆ। ਇਸ ਨਾਲ ਜਿਹੜਾ ਮੁਹੱਲੇ ਦਾ ਯੂਥ ਆ, ਕੋਈ ਨਾ ਕੋਈ ਪਲੇਅਰ ਕੋਈ IPL 'ਚ ਜਾਵੇ ਜਾਂ ਇੰਡੀਆ ਟੀਮ 'ਚ ਜਾਵੇ, ਕਿਤੇ ਵੀ ਜਾਵੇ, ਤਾਂ ਉਹ ਮੁਹੱਲੇ ਦਾ ਜਾਂ ਨਕੋਦਰ ਦਾ ਨਾਮ ਰੋਸ਼ਨ ਹੋਊ।
ਕਿੰਨੇ ਕਿੰਨੇ ਕੁ ਕਮੇਟੀ ਮੈਂਬਰ ਹੈ ਜਿਹੜੇ ਤੁਹਾਡੇ ਨਾਲ ਸਾਥ ਦਿੰਦੇ ਨੇ ਇਸ ਵੇਲੇ, ਤੇ ਜਿਹੜਾ ਇਸ ਬੀੜਾ ਜਿਹੜਾ ਮੈਚ ਦਾ ਟੂਰਨਾਮੈਂਟ ਦਾ ਚੱਕਿਆ ਹੋਇਆ, ਔਰ ਕਿੰਨਾ ਕੁ ਖਰਚਾ ਆ ਜਾਂਦਾ ਇਹਤੇ?
ਹਾਂਜੀ, ਇਹਦਾ ਖਰਚਾ ਜੀ ਲੱਖ ਰੁਪਇਆ ਖਰਚਾ ਇਹਦਾ ਆਇਆ ਆ ਟੂਰਨਾਮੈਂਟ ਦਾ। ਠੀਕ ਹੈ ਜੀ। ਉਹ ਖਰਚਾ ਜਿੱਦਾਂ ਸਾਡੇ NRI ਵੀਰ ਜਾਂ ਸਾਡੇ ਫਰੈਂਡ ਸਰਕਲ ਦੇ ਜਿਹੜੇ ਵੀਰ ਆ ਬਾਹਰ ਗਏ ਆ, ਜਾਂ ਮੁਹੱਲੇ ਦੇ ਸਾਡੇ ਨਗਰ ਦੇ ਮੋਹਤਬਰ ਬੰਦੇ ਆ, ਉਹਨਾਂ ਦੇ ਸਹਿਯੋਗ ਨਾਲ ਹੋ ਰਿਹਾ। ਤਾਂ ਜਿਹੜੇ ਬੱਚੇ ਆ ਘੱਟੋ ਘੱਟ 20-25 ਯੂਥ ਜਿਹੜਾ ਨਵਾਂ ਉੱਠਿਆ ਆ ਮੁਹੱਲੇ ਦਾ, ਉਹ ਸਾਡੇ ਨਾਲ ਆ।
ਇਹ ਵੀ ਗੱਲ ਬਹੁਤ ਮਹੱਲੇ ਦੀ ਤਾਰੀਫ ਵਾਲੀ ਗੱਲ ਹੈ ਕਿ ਮਹੱਲਾ ਰਵਿਦਾਸਪੁਰ ਦੇ ਵਿੱਚ ਕਾਫੀ ਜਿਹੜਾ ਨਸ਼ੇ ਨੂੰ ਜਿਹੜੀ ਨੱਥ, ਹਾਂ ਕੁਛ ਸ਼ਰਾਬੀ ਸ਼ਰਾਬ ਪੀਂਦੇ ਮਿਲ ਸਕਦੇ ਆ, ਕੋਈ ਚਿੱਟਾ ਇਦਾਂ ਦਾ ਕੁਛ ਵੀ ਨਸ਼ਿਆਂ ਨੂੰ ਜਿਹੜੀ ਇਹ ਤੁਹਾਡਾ ਬਹੁਤ ਵਧੀਆ ਉਪਰਾਲਾ ਕਿ ਮਹੱਲੇ ਦੇ ਵਿੱਚ ਇਦਾਂ ਦੀ ਚੀਜ਼ ਨੂੰ ਤੁਸੀਂ ਬਣਨ ਨਹੀਂ ਦਿੰਦੇ।
ਨਹੀਂ ਜੀ, ਇੱਦਾਂ ਦੀ ਚੀਜ਼ ਨੂੰ ਫਿਰ ਜਿੱਦਾਂ ਕੋਈ ਵੀ ਬੰਦਾ ਇੱਦਾਂ ਦਾ ਕੋਈ ਆਉਂਦਾ ਆ ਤੇ ਉਹਦੇ ਖਿਲਾਫ ਪੁਲਿਸ ਵਾਲਿਆਂ ਨੂੰ ਸ਼ਿਕਾਇਤ ਕਰ ਦਿੱਤੀ ਜਾਂਦੀ ਹੈ, ਜਾਂ ਮੁਹੱਲੇ ਤੌਰ 'ਤੇ ਉਸ ਬੰਦੇ ਨੂੰ ਸਮਝਾ ਦਿੱਤਾ ਜਾਂਦਾ ਵੀ ਇਸ ਮੁਹੱਲੇ ਵਿੱਚ ਇੱਦਾਂ ਦਾ ਕੰਮ ਨਹੀਂ ਹੋਣਾ, ਤੁਸੀਂ ਜਾਂ ਤਾਂ ਇੱਥੋਂ ਚਲੇ ਜਾਓ ਤਾਂ ਜਾਂ ਇਹ ਕੰਮ ਛੱਡ ਦਿਓ।
ਨਹੀਂ ਤਾਂ ਜ਼ਿਆਦਾਤਰ ਨਕੋਦਰ ਦੇ ਮਹੱਲਿਆਂ ਦੇ ਵਿੱਚ ਕਾਫੀ ਨਸ਼ਾ ਜਿਹੜਾ ਫੈਲ ਗਿਆ, ਪਰ ਤੁਸੀਂ ਬਹੁਤ ਵਧੀਆ ਕੰਮ ਕਰਦੇ ਕਿ ਯੂਥ ਨੂੰ ਇੱਧਰਲੇ ਪਾਸੇ ਗੇਮਾਂ ਵੱਲ ਦੇ ਲਾਇਆ।
ਹਾਂਜੀ ਹਾਂਜੀ ਜੀ, ਨਵਾਂ ਮੁਹੱਲੇ ਦੇ ਜਿਹੜੇ ਨਵੇਂ ਮੁੰਡੇ ਜਿਹੜੇ 10-10, 12-12 ਸਾਲਾਂ ਦੇ ਘੱਟੋ ਘੱਟ 20-25 ਸਾਡੇ ਨਾਲ ਆ, ਜਿਹੜੇ ਸਾਡੇ ਪਹਿਲੇ ਦਿਨ ਤੋਂ ਸਾਡੇ ਨਾਲ ਆ, ਇੱਥੇ ਰਹੇ ਆ, ਸਾਡੇ ਨਾਲ ਕੰਮ ਕਰਵਾਇਆ, ਜੋ ਵੀ ਟੂਰਨਾਮੈਂਟ ਦੇ ਵਿੱਚ ਸਹਿਯੋਗ ਉਹਨਾਂ ਦਾ ਜ਼ਿਆਦਾ ਆ ਜੀ, ਨਵੀਂ ਜਨਰੇਸ਼ਨ।
ਬਹੁਤ ਬਹੁਤ ਧੰਨਵਾਦ ਦਿੱਤੇ ਜੀ ਤੁਸੀਂ ਇਸ ਬਾਰੇ ਜਾਣਕਾਰੀ ਦਿੱਤੀ ਹੈ, ਕਿਉਂਕਿ ਇਹ ਜਿਹੜੇ ਮੁੰਡਿਆਂ ਦਾ, ਨੌਜਵਾਨਾਂ ਦਾ ਸਾਥ ਹੈ, ਇਹਨਾਂ ਨੇ ਜਿਹੜਾ ਇਹ ਹਰ ਸਾਲ ਉਲੀਕਦੇ ਆ ਕੰਮ, ਇੱਕ ਟੂਰਨਾਮੈਂਟ ਕਰਾਉਂਦੇ ਆ। ਮੈਂ ਇਸੇ ਤਰ੍ਹਾਂ ਕਹੂੰਗਾ ਕਿ ਜੇ ਗਰਾਊਂਡ ਮਿਲ ਜੂਗੀ ਤਾਂ ਸ਼ਾਇਦ ਹੋਰ ਟੂਰਨਾਮੈਂਟ ਵੀ ਹੋ ਸਕਦੇ, ਜਿਵੇਂ ਕਬੱਡੀ ਦਾ ਹੋ ਗਿਆ, ਹਾਕੀ ਦਾ ਹੋ ਗਿਆ, ਹੋਰ ਗੇਮਾਂ ਜਿਹੜੀਆਂ, ਜਾਂ ਭਲਵਾਨੀ ਲਈ ਕੋਈ ਸੰਬੰਧ ਦੇ ਵਿੱਚ ਹੈ, ਜਾਂ ਜੂਡੋ ਕਰਾਟੇ ਇੱਦਾਂ ਦਾ ਵੀ ਹੋ ਸਕਦਾ ਕੁਛ ਨਾ ਕੁਛ। ਪਰ ਸਰਕਾਰਾਂ ਨੂੰ ਵੀ ਚਾਹੀਦਾ ਜਾਂ ਸ਼ਹਿਰ ਦੀਆਂ ਪਤਵੰਤੇ ਸੱਜਣਾਂ ਨੂੰ ਵੀ ਚਾਹੀਦਾ ਕਿ ਇਹਨਾਂ ਗੇਮਾਂ ਵੱਲ ਜੇ ਧਿਆਨ ਦੇਣਗੇ, ਸਾਡੇ ਬੱਚੇ ਬਹੁਤ ਨਸ਼ਿਆਂ ਵਿੱਚ ਘੱਟ ਜਾਣਗੇ। ਸਿੰਧੀ ਬਾਜੀ, ਕਿੰਨਾ ਤਾਂ ਜਿਹੜੇ ਆਪਣੇ ਕਮੇਟੀ ਦੇ ਮੈਂਬਰਾਂ ਦੇ ਸਾਹਮਣੇ ਆ ਜਾਓ, ਕਮੇਟੀ ਵੱਲੋਂ ਜਿਹੜੇ ਦਿੱਤਾ ਗਿਆ ਆ ਅੱਜ, ਤੁਸੀਂ ਕਿਹਨਾਂ ਦਾ ਧੰਨਵਾਦ ਕਰਨਾ ਚਾਹੋਗੇ ਜਿਨ੍ਹਾਂ ਨੇ ਟੂਰਨਾਮੈਂਟ ਕਰਵਾਇਆ?
ਸਭ ਤੋਂ ਪਹਿਲਾਂ ਤਾਂ ਮੈਂ ਮਹੱਲਾ ਸ਼੍ਰੀ ਗੁਰੂ ਰਵਿਦਾਸ ਪੁਰੇ ਦਾ ਆਪਣੇ ਏਕਤਾ ਲਹਿਰ ਜੀ ਦਾ ਬਹੁਤ ਧੰਨਵਾਦ ਹੈ, ਜਿਹੜਾ ਆਪਣਾ ਕੀਮਤੀ ਸਮਾਂ ਛੱਡ ਕੇ ਸਾਡੀ ਕਮੇਟੀ ਦੇ ਵਿੱਚ ਆਏ ਆ ਔਰ ਸਾਰਿਆਂ ਦੇ ਕਮੇਟੀ ਮੈਂਬਰਾਂ ਦੇ ਵਿਊ ਲੈ ਰਹੇ ਆ। ਔਰ ਬੜੀ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਇਹ ਜਿਹੜਾ ਟੂਰਨਾਮੈਂਟ ਮੈਂ ਬਾਹਰ ਆਪਣੇ ਮੋਬਾਈਲ ਦੇ ਉੱਤੇ ਬਾਹਰ ਅਮਰੀਕਾ 'ਚ ਬੈਠਾ ਮੈਂ ਦੇਖਦਾ ਹੁੰਦਾ ਸੀ, ਤੇ ਜਦੋਂ ਇਹਨਾਂ ਵੀਰਾਂ ਨੇ ਕਿਤੇ ਫੋਨ ਕਰਨਾ ਵੀ ਭਾਜੀ ਇੱਦਾਂ ਦਾ ਕਰਕੇ ਗੱਲਬਾਤ ਆ, ਤਾਂ ਮੇਰੇ ਕਾਕਿਆਂ ਨੇ ਪਹਿਲਾਂ ਹੀ ਇਹਨਾਂ ਦਾ ਪੂਰਾ ਸਾਥ ਦਿੱਤਾ ਉਹਨਾਂ ਨੇ। ਤੇ ਉਸ ਤੋਂ ਬਾਅਦ ਦੇ ਵਿੱਚ ਅੱਜ ਮੈਂ ਲਾਈਵ ਦੇਖ ਰਿਹਾ, 3 ਦਿਨ ਤੋਂ 4 ਦਿਨ ਤੋਂ ਜਿੱਦਣ ਦਾ ਟੂਰਨਾਮੈਂਟ ਆ, ਮੈਂ ਇਹਨਾਂ ਦੇ ਨਾਲ ਪੂਰਾ ਸਾਥ ਦੇ ਰਿਹਾ ਔਰ ਬਹੁਤ ਮਨ ਨੂੰ ਖੁਸ਼ੀ ਹੈ। ਔਰ ਮੈਂ ਇਹਨਾਂ ਦੇ ਆਪਣੇ ਡਾਕਟਰ BR ਅੰਬੇਡਕਰ ਸਪੋਰਟਸ ਕਲੱਬ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਕਿ ਜਿਹੜਾ ਇੰਨਾ ਵਧੀਆ ਉਪਰਾਲਾ ਕਰ ਰਿਹਾ। ਬਾਕੀ ਇਹਨਾਂ ਨੂੰ ਪ੍ਰੋਬਲਮ ਗਰਾਊਂਡ ਦੀ ਆ ਰਹੀ ਹੈ। ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ, ਇਸ ਚੀਜ਼ ਦਾ ਮਾਣ ਔਰ ਫਖਰ ਨਾਲ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਜੋ ਮਹੱਲਾ ਰਵਿਦਾਸਪੁਰ ਤੋਂ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਪ੍ਰੋਬਲਮ ਜਾਂ ਕੋਈ ਵੀ ਬੀੜਾ ਚੁੱਕਿਆ, ਉਹ ਅੱਜ ਤੱਕ ਅਧੂਰਾ ਨਹੀਂ ਰਿਹਾ।
ਬਿਲਕੁਲ ਬਿਲਕੁਲ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੋਸ਼ਿਸ਼ ਇਹੀ ਕਰਨੀ ਆ ਕਿ ਆਪਾਂ ਜਿਹੜੀ ਗਰਾਊਂਡ ਦੀ ਵੀ ਜਿਹੜੀ ਆ ਉਹ ਵੀ ਸਮੱਸਿਆ ਆਪਾਂ ਹੱਲ ਕਰਨੀ ਹੈ, ਚਾਹੇ NRI ਵੀਰਾਂ ਤੋਂ ਕਰਵਾਈਏ, ਚਾਹੇ ਕੋਈ ਕਿਸੇ ਤਰ੍ਹਾਂ ਦਾ ਕੋਈ ਉਗਰਾਹੀ ਲਈਏ ਜਾਂ ਕਿੱਦਾਂ ਵੀ ਆ, ਉਹ ਵੀ ਮਸਲਾ ਹੱਲ ਹੋ ਜਾਊਗਾ।
ਕਿ ਬੱਚਿਆਂ ਨੂੰ ਗਰਾਊਂਡ ਲੈ
ਇਹਨਾਂ ਦਾ ਉਪਰਾਲੇ ਤੋਂ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮਹੱਲਾ ਗੁਰੂ ਰਵਿਦਾਸਪੁਰੇ ਦਾ ਬਹੁਤ ਧੰਨਵਾਦ ਆ ਜਿਹੜਾ ਨੇ ਇਹਨਾਂ ਬੱਚਿਆਂ ਦਾ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੱਤਾ। ਔਰ ਇੱਕ ਵਾਰ ਮੈਂ ਫੇਰ Doctor BR Ambedkar sports club ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮਤਲਬ ਕਾਫੀ ਇੰਨੀ ਧੁੱਪ ਦੇ ਵਿੱਚ ਆਪਣਾ ਕਿੱਡੀ ਦੂਰੋਂ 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 ਟੀਮਾਂ ਜਿਹੜੀਆਂ ਆ ਕੇ ਖੇਡੀਆਂ ਔਰ ਹਰ ਇੱਕ ਟੀਮ ਦੇ ਮਾਣ ਸਤਿਕਾਰ ਕੀਤਾ। ਕੋਈ ਇਹੋ ਜਿਹੀ ਲੜਾਈ ਝਗੜਾ ਨਹੀਂ ਔਰ ਜਿਹੜੀ ਵੀ ਟੀਮ ਇੱਥੋਂ ਖੇਡ ਕੇ ਗਈ ਆ, ਉਹ ਹੱਸ ਕੇ ਗਾਉਂਦੀ ਗਈ ਆ ਉਹ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸੁਰਿੰਦਰ, ਜਿਨ੍ਹਾਂ ਨੇ ਆਪਣੀ ਮਹੱਲੇ ਵਾਲਿਆਂ ਦਾ ਔਰ ਕਮੇਟੀ ਵਾਲਿਆਂ ਦਾ ਧੰਨਵਾਦ ਕੀਤਾ ਔਰ ਨਾਲ ਦੀ ਨਾਲ ਐਪਰੀਸ਼ੀਏਟ ਵੀ ਕੀਤਾ ਆਪਣੇ ਮਹੱਲੇ ਦੇ ਨੌਜਵਾਨਾਂ ਨੂੰ ਕਿ ਜਿਹੜੇ ਇਹ ਮੈਚ ਕਰਵਾ ਰਹੇ ਨੇ। ਔਰ ਅੱਗੇ ਤੋਂ ਉਹਨਾਂ ਨੇ ਦੱਸਿਆ ਕਿ ਜੇ ਕੋਸ਼ਿਸ਼ ਹੋਊਗੀ ਕਿ NRI ਵੀਰਾਂ ਦੇ ਨਾਲ ਸੰਪਰਕ ਕਰਕੇ ਜਾਂ ਸਰਕਾਰਾਂ ਨਾਲ ਸੰਪਰਕ ਕਰਕੇ ਇਸ ਮਹੱਲੇ ਨੂੰ ਜਿਹੜੀ ਗਰਾਊਂਡ ਦਾ ਜਿਹੜਾ ਆਪਾਂ ਘਾਟਾ ਹੈ ਉਹ ਪੂਰਾ ਕੀਤਾ ਜਾ ਸਕੇ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, Nakodar.